Shiv Sena Punjab ਦੇ ਨੇਤਾਵਾਂ ਨੇ ਕਿਸਾਨਾਂ ਨੂੰ ਲੈ ਕੇ ਵਿਵਾਦਿਤ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਕਿਸਾਨ ਨਹੀਂ, ਖਾਲਿਸਤਾਨ ਸਮਰਥਕ ਤੇ ਚੀਨ ਸਮਰਥਕ ਨੇ। ਇਸ ਦੇ ਨਾਲ ਹੀ ਉਹਨਾਂ ਨੇ ਕੇਂਦਰ ਸਰਕਾਰ ਦਾ ਸਮਰਥਨ ਵੀ ਕੀਤਾ ਹੈ। ਉਹਨਾਂ ਕਿਹਾ ਕਿ ਕਿਸਾਨ ਅੰਨਦਾਤਾ ਨਹੀਂ ਬਲਕਿ ਅਨਾਜ ਉਪਜਾਉਣ ਵਾਲੇ ਨੇ।
ਕਿਸਾਨੀ ਬਿੱਲਾਂ ਦੇ ਹੱਕ ਦੇ ਵਿੱਚ, ਮੋਦੀ ਸਰਕਾਰ ਦੇ ਹੱਕ ਦੇ ਵਿੱਚ ਤਿਰੰਗਾ ਮਾਰਚ ਕੱਢ ਰਹੀ ਹੈ। ਪੂਰੇ ਪੰਜਾਬ ਦੇ ਹਰੇਕ ਜ਼ਿਲ੍ਹੇ ਦੇ ਵਿੱਚ ਅਸੀਂ ਤਿਰੰਗਾ ਮਾਰਚ ਕੱਢਣ ਜਾ ਰਹੇ ਹਾਂ, ਜਿਹਦੇ ਵਿੱਚ ਅਸੀਂ ਲੋਕਾਂ ਨੂੰ ਮੈਸੇਜ ਦੇਣਾ ਚਾਹਾਂਗੇ, ਜਿਹੜੇ ਕਿਸਾਨਾਂ ਭਰਾਵਾਂ ਨੂੰ ਵੀ ਮੈਸੇਜ ਦੇਣਾ ਚਾਹਾਂਗੇ ਵੀ ਜਿਹੜਾ ਵੀ ਕੰਮ ਕਰਨਾ, ਦੇਸ਼ ਹਿੱਤ ਦਾ ਕੰਮ ਕਰੀਏ, ਦੇਸ਼ ਦੀ ਸੋਚ ਲੈ ਕੇ ਕੰਮ ਕਰੀਏ, ਨਾ ਕਿ ਜਿਹੜੇ ਤੁਸੀਂ ਅੰਦੋਲਨ ਚੱਲ ਰਿਹਾ, ਜਿੱਦ ਦਾ ਅੰਦੋਲਨ ਕਰ ਛੱਡ ਕੇ ਪੰਜਾਬ ਦੇ ਵਪਾਰ ਨੂੰ ਨੁਕਸਾਨ ਨਾ ਕਰੀਏ।
ਅੰਨਦਾਤਾ ਨਹੀਂ ਹੈ, ਅੰਨਦਾਤਾ ਮੇਰਾ ਵਾਹਿਗੁਰੂ, ਅੰਨਦਾਤਾ ਮੇਰਾ ਭੋਲੇਨਾਥ, ਅੰਨਦਾਤਾ ਮੇਰਾ ਪਰਮਾਤਮਾ। ਕਿਸਾਨ ਅੰਨਦਾਤਾ ਕਿੱਦਾਂ ਹੋ ਸਕਦਾ? ਕਿਸਾਨ ਅੰਨ ਉਤਪਾਦਕ ਹੋ ਸਕਦਾ, ਕਿਸਾਨ ਅੰਨਦਾਤਾ ਨਹੀਂ ਹੋ ਸਕਦਾ। ਮੇਰਾ ਕਹਿਣਾ ਸਪਸ਼ਟ ਹੈ, ਅਸੀਂ ਪੈਸੇ ਦਿੰਨੇ ਆ, ਆਟਾ ਲੈਂਦੇ ਆ, ਪੈਸੇ ਦਿੰਨੇ ਆ, ਕਣਕ ਲੈਂਦੇ ਆ, ਪੈਸੇ ਦਿੰਨੇ ਆ, ਸਬਜ਼ੀ ਲੈਂਦੇ ਆ, ਪੈਸੇ ਦਿੰਨੇ ਆ। ਉਹ ਕਿਸਾਨ ਅੰਨਦਾਤਾ ਕਿੱਦਾਂ ਹੋਊਗਾ ਜਿਹੜਾ ਕਿਸਾਨ ਦਸ ਰੁਪਏ ਦੀ ਪਾਥੀ ਤੱਕ ਨਹੀਂ ਛੱਡਦਾ, ਉਹ ਵੀ ਕਹਿੰਦਾ ਕਿ ਮੈਨੂੰ ਪਾਥੀ ਦੇ ਵੀ ਦਸ ਰੁਪਏ ਦੇ ਕੇ ਜਾ। ਇਹ ਪੰਜਾਬ 'ਚ ਹੀ ਕਿਉਂ ਹੋ ਰਹੇ ਆ? ਪੂਰੇ ਦੇਸ਼ 'ਚ ਕਿਉਂ ਨਹੀਂ ਹੋ ਰਹੇ? ਇਹ ਪੰਜਾਬ ਹੀ ਕਿਹੜੇ ਕਿੱਥੇ ਹੋ ਰਹੇ, ਮੈਨੂੰ ਦੱਸੋ ਕਿੱਥੇ ਹੋ ਰਹੇ?
ਸਟੇਟਾਂ ਦੇ ਆਏ ਹੋਏ ਆ, ਯੂਪੀ, ਬਿਹਾਰ, ਹਰਿਆਣਾ।
ਕਿਹੜੀ ਜਗ੍ਹਾ ਦੱਸੋ, ਕਿਹੜੇ ਪ੍ਰਦੇਸ਼ 'ਚ ਹੋ ਰਹੇ ਆ? ਕਿਹੜੇ ਯੂਪੀ ਯੂਪੀ ਬਿਹਾਰ ਦੇ ਲੋਕ ਜਿਹੜੇ ਇੱਥੇ ਆਏ ਆ ਨਾ ਧਰਨੇ ਤੇ, ਉਹ ਕਾਂਗਰਸ ਜਥੇਬੰਦੀਆਂ ਦੇ ਕਾਰਕੁਨ ਨੇ, ਉਹਨਾਂ ਦੀਆਂ ਜਥੇਬੰਦੀਆਂ ਯੂਨੀਅਨਾਂ ਦੇ ਲੋਕ ਨੇ, ਉਹ ਇਕੱਠੇ ਕਰਕੇ ਲੈ ਕੇ ਆ ਰਹੇ। ਇਦਾਂ ਦਾ ਧਰਨਾ ਦੱਸੋ ਹੋਰ ਕਿੱਥੇ ਹੋ ਰਿਹਾ, ਮੈਨੂੰ ਦੱਸੋ ਨਾ। ਇੱਕ ਸੌ ਤੀਹ ਕਰੋੜ ਦੀ ਜਨਸੰਖਿਆ 'ਚੋਂ ਇੱਕ ਲੱਖ ਬੰਦਾ ਮਿਲ ਕੇ ਕਾਨੂੰਨ ਬਦਲਾ ਦੂਗਾ ਯਾਰ, ਦੇਸ਼ ਨੂੰ ਚਲਾਊਗਾ ਉਹ? ਬੜੀ ਯਾਰ ਹੈਰਾਨਗੀ ਵਾਲੀ ਗੱਲ ਹੈ।
ਕੀ ਮੰਨਦੇ ਕੀ ਹੋ ਤੁਸੀਂ?
ਮੈਂ ਬਿਲਕੁਲ ਸਹੀ ਕਾਨੂੰਨ ਮੰਨਦਾ। ਜੇ ਮੋਦੀ ਸਰਕਾਰ ਕੋਈ ਕਾਨੂੰਨ ਲੈ ਕੇ ਆਈ ਹੈ, ਜੇ ਉਹ 'ਚ ਕੋਈ ਕਮੀ ਹੈਗੀ ਆ, ਮੈਂ ਨਹੀਂ ਕਹਿੰਦਾ ਮੋਦੀ ਸਰਕਾਰ ਬਿਲਕੁਲ ਠੀਕ ਲੈ ਕੇ ਆਈ ਹੋਊਗੀ, ਕੋਈ ਕਮੀ ਹੋ ਸਕਦੀ ਆ, ਮੇਰੀ ਕੋਈ ਵੀ ਚੀਜ਼ 'ਚ ਕਮੀ ਹੋ ਸਕਦੀ ਹੈ, ਉਹਨੂੰ ਬੈਠ ਕੇ ਸੁਲਝਾਇਆ ਜਾ ਸਕਦਾ, ਉਹਨੂੰ ਬੈਠ ਕੇ ਉਹਦੇ ਵਿੱਚ ਅਮੈਂਡਮੈਂਟ ਕੀਤੀ ਜਾ ਸਕਦੀ ਆ। ਸਮੇਂ-ਸਮੇਂ ਤੇ ਜੀ ਐਸ ਟੀ ਦੇ ਵਿੱਚ ਵੀ ਅਮੈਂਡਮੈਂਟ ਕੀਤੀ ਗਈ, ਸਮੇਂ-ਸਮੇਂ ਤੇ ਵੈਟ ਦੇ ਵਿੱਚ ਵੀ ਅਮੈਂਡਮੈਂਟ ਕੀਤੀ ਗਈ, ਜਿੱਦਾਂ ਜਿੱਦਾਂ ਕਾਨੂੰਨ ਆਏ ਉਹਦੇ ਵਿੱਚ ਸੁਧਾਰ ਕੀਤੇ ਗਏ। ਸਮੇਂ-ਸਮੇਂ ਤੇ ਜੋ ਬਾਬਾ ਸਾਹਿਬ ਨੇ ਸੰਵਿਧਾਨ ਲਿਖਿਆ ਸੀ ਉਹਦੇ ਵਿੱਚ ਵੀ ਅਮੈਂਡਮੈਂਟ ਕੀਤੀਆਂ ਜਾਂਦੀਆਂ ਸਮੇਂ ਦੇ ਹਿਸਾਬ ਨਾਲ।
Bureau report, S M Z News.